ਧੰਨਵਾਦ ਸਭ ਤੋਂ ਪਹਿਲਾਂ ਸਾਨੂੰ ਕਾਰਪੋਰੇਟ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਤਾਲ ਗੁਰਦੇਵ ਜੈ ਪੀਮ ਜੈ ਭਾਰਤ ਜੈ ਸੰਵਿਧਾਨ ਅੱਜ ਦਾ ਜੋ ਤੁਹਾਨੂੰ ਸਰਦਾ ਪੱਤਰ ਗਿਆ ਹੈਗਾ ਆਵਾਦੀ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕਲ ਲੀਡਰਸ਼ਿਪ ਵੱਲੋਂ ਜੋ ਮੁੱਦਾ ਸੀ ਅੱਜ ਦਾ ਤੁਸੀਂ ਸਾਰੇ ਜਾਣਦੇ ਹੋਵੋਗੇ तकरीबन ਹਫਤਾ ਪਹਿਲਾਂ ਫਲੋਰ ਵਿਖੇ ਜੋ ਸਾਡੇ ਡਾਕਟਰ ਭੀਮrao ਅੰਬੇਦਕਰ ਸਾਹਿਬ ਭਾਰਤ ਰਤਨ ਮੈਂ ਕਹਾਂਗਾ ਕਿ ਭਾਰਤ ਰਤਨ ਸਗੋਂ ਕਿ ਵਿਸ਼ਵ ਰਤਨ ਨੇ ਉਹ ਜਿਹੜੀ ਉਹਨਾਂ ਦੀ ਮੂਰਤੀ ਉੱਤੇ ਬੁੱਤ ਉੱਤੇ ਇੱਕ ਨਿੰਦਾਯੋਗ ਇੱਕ અપਮਾਨਜਨਕ ਮੈਂ ਕਹਾਂਗਾ ਕਿ ਜਿਹੜੀ ਉਹਨਾਂ ਦੀ ਬੇਅਦਬੀ ਹੋਈ ਆ ਉਹਨਾਂ ਦੀ ਬੁੱਤ ਦੀ ਉਹਨਾਂ ਦੀ ਸੋਚ ਦੀ ਉਹਨਾਂ ਦੇ ਸੰਵਿਧਾਨ ਦੀ ਜਿਹੜੇ ਕਿ ਭਾਰਤ ਦੀ ਧਰਤੀ ਤੋਂ ਬਾਹਰ ਵਿਦੇਸ਼ਾਂ 'ਚ ਬੈਠੇ ਨੇ ਗੁਰਪਤਵੰਤ ਪੰਨੂ ਹੁਣਾ ਬੋਲੋ ਜੋ ਸੁਨੇਹਾ ਲੱਗਿਆ ਉਹ ਅਸੀਂ ਉਹਦੀ ਸਾਰੇ ਆਵਾਦੀ ਪਾਰਟੀ ਸਮੂਹ ਪੰਜਾਬ ਲੀਡਰਸ਼ਿਪ ਆਵਾਦੀ ਪਾਰਟੀ ਸ਼ਾਰਪ ਦੀ ਲੀਡਰਸ਼ਿਪ ਅਸੀਂ ਸਖਤ ਸ਼ਬਦਾਂ ਜਿसे ਨਿੰਦਾ ਕਰਦੇ ਹਾਂ ਜੋ ਉਹਨਾਂ ਦੀ ਸੋਚ ਆ ਜੋ ਉਹਨਾਂ ਦੇ ਇਰਾਦੇ ਨੇ ਪੰਜਾਬ ਨੂੰ ਵੰਡਣ ਦੇ ਸਮਾਜ ਨੂੰ ਵੰਡਣ ਦੇ ਉਹ ਅਸੀਂ ਕਹਾਂਗੇ ਕਿ ਉਹ ਕਦੇ ਵੀ ਕਾਬਜ਼ਾ ਨਹੀਂ ਹੋ ਸਕਣਗੇ ਪੰਜਾਬ ਜਿਹੜੇ ਪੰਜਾਬ ਦੇ ਵਾਸੀ ਨੇ ਇੱਕ ਸਮਝਦਾਰ ਵਾਸੀ ਨਾਗਰੀ ਪਹਿਲਾਂ ਕਦੀ ਹੋਇਆ ਨਾ ਅੱਜ ਹੋਊਗਾ ਨਾ ਅੱਗੇ ਵੀ ਕਦੀ ਹੋਊਗਾ ਮੈਂ ਇਹ ਹੀ ਕਹਾਂਗਾ ਕਿ ਜੇ ਉਹਨਾਂ ਦੇ ਵਾਕਏ ਕੋਈ ਦਮ ਹੈਗਾ ਸੀ ਉਹਨਾਂ ਨੂੰ ਵੰਗਾਰਦੇ ਆਪਾਂ ਤੁਸੀਂ ਪੰਜਾਬ ਆਓ ਤੁਸੀਂ ਭਾਰਤ ਆਓ ਜੇ ਵਾਕੀ ਤੁਹਾਡੇ ਛਿੰਮਤ ਹੈਗੀ ਹੈ ਦਲੇਰੀ ਹੈਗੀ ਆ ਤੁਸੀਂ ਉਂਗਲ ਕਰਕੇ ਦਿਖਾਓ ਬਾਬਾ ਸਾਹਿਬ ਵੇਦਕਾ ਵੱਲ ਉਹਨਾਂ ਦੇ ਬੋਤਵਲ ਤੁਸੀਂ ਤੁਹਾਨੂੰ ਦੱਸਦੇ ਅਸੀਂ ਤੁਹਾਡਾ ਕੀ ਅਸ਼ਰਸਤੀ ਕਰਦੇ ਹੈਗੇ ਆ ਜੋ ਸਦਮਾ ਲੱਗਿਆ ਸਾਡੇ ਸਮਾਜ ਨੂੰ ਸਾਰੇ ਪੂਰੇ ਪੰਜਾਬ ਵਿੱਚ ਚਾਹੇ ਉਹ ਦਲਿਤ ਸਮਾਜ ਹੋਵੇ ਚਾਹੇ ਦੂਸਰਾ ਸਮਾਜ ਹੋਵੇ ਤੇ ਪੂਰੇ ਪੰਜਾਬ ਵਿੱਚ ਜਿੱਦਾਂ ਵੀ ਲੋਕ ਅਸੀਂ ਸਾਰੇ ਭਾਈਚਾਰੇ ਚ ਰਹਿੰਦੇ ਸਾਹ ਚ ਰਹਿੰਦੇ ਆ ਤੇ ਉਹਨਾਂ ਦੀ ਮਨਸ਼ਾ ਨੂੰ ਅਸੀਂ ਕਦੇ ਵੀ ਕਾਮਯਾਬ ਨਹੀਂ ਹੋਣ ਦਵਾਵਾਂਗੇ ਸੋ ਇਹੀ ਸਨੇਹਾ ਅਸੀਂ ਸਾਡੇ ਵੱਲੋਂ ਆਮ ਆਦੀ ਪਾਰਟੀ ਵੱਲੋਂ ਲੀਡਰਸ਼ਿਪ ਵੱਲੋਂ ਜਿਹੜੇ ਉਹਨਾਂ ਦੇ ਮਨਸੂਬੇ ਜਿਹੜੇ ਇਰਾਦੇ ਹੈਗੇ ਅਸੀਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਵਾਵਾਂਗੇ ਮੇਰੇ ਨਾਲ ਸਾਡੇ ਇੱਥੋਂ ਦੇ ਐਮਪੀ ਸਰਵਨ ਡਾਕਟਰ ਰਾਜਕਮਰ ਚੱਬੇয়াল ਜੀ ਸਾਡੇ ਜ਼ੋਨ ਪ੍ਰਧਾਨ ਦੋਆਬਾ ਦੇ ਜਸਵੀਰ ਸਿੰਘ ਰਾਜਾ ਗਿੱਲ ਜੀ ਐਮਐਲਏ ਟਾਂਡਾ ਸਾਡੇ ਲੋਕਲ ਇੱਥੋਂ ਐਮਐਲਏ ਬ੍ਰਹਮਸ਼ੰਕਰ ਜਿੰਪਾ ਜੀ ਤੇ ਸਾਡੀ ਸਮੁੱਚੀ ਲੀਡਰਸ਼ਿਪ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਸਾਰੇ ਆਸੀ ਪ੍ਰਧਾਨ ਹੀਰ ਸਾਹਿਬ ਸਾਰੇ ਇੱਥੇ ਪਹੁੰਚੇ ਨੇ ਤੇ ਅਸੀਂ ਇਹੀ ਸਨੇਹਾ ਤੁਹਾਡੇ ਮਾਧਮ ਰਹੀ ਦੇਣਾ ਚਾਹੁੰਦੇ ਬਤਾਉਣਾ ਚਾਹੁੰਦੇ ਆ ਕਿ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਅਦ ਆ ਜਾਣ ਮੈਨੂੰ ਮੈਨੂੰ ਜੋ ਲੱਗਦਾ ਹੈ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਦੇਖਦੇ ਆਂ ਆਪਾਂ ਪ੍ਰੈਸ ਤੇ ਵੀ ਦੇਖਦੇ ਆਂ ਆਪਾਂ ਮੀਡੀਆ 'ਚ ਅਸੀਂ ਉਹਨਾਂ ਨੂੰ ਦੇਖਿਆ ਆਪਾਂ ਜਦੋਂ ਵੀ ਦੇਖਿਆ ਅਸੀਂ ਆਪਾਂ ਬੀਇੰਗ ਅ ਡਾਕਟਰ ਮੈਨੂੰ ਜੋ ਲੱਗਦਾ ਕਿ ਉਹਦੇ ਹਰਕਤਾਂ ਤੋਂ ਗੱਲਬਾਤ ਤੋਂ ਉਹ ਜਿੱਦਾਂ ਕੋਈ ਕੋਈ ਸਾਈਕੀ ਦੇ ਮਰੀਜ਼ ਹੁੰਦੇ ਨੇ ਉਹ ਕੋਈ ਮੈਂਟਲੀ ਸਿਕ ਨੇ ਜਾਂ ਮੈਂਟਲ ਇਲ ਨੇ ਜਿਹੋ ਜਿਹੀ ਗੱਲਾਂ ਕਰਦੇ ਨੇ ਜਿਉਂ ਜਿਹੀਆਂ ਹਰਕਤਾਂ ਕਰਦੇ ਨੇ ਜੇ ਕੋਈ ਉਹਨਾਂ ਦਾ ਇੱਕ ਅਦਾ ਕੋਈ ਸ਼ੁਭਚਿੰਤਕ ਹੈਗਾ ਵੀ ਆ ਇਸ ਦੁਨੀਆ ਦੇ ਸਤਰਤੀ ਤੇ ਮੈਂ ਕਹਾਂਗਾ ਉਹਨੂੰ ਬੇਨਤੀ ਕਰੂੰਗਾ ਪਹਿਲਾਂ ਉਹਨਾਂ ਦਾ ਇਲਾਜ ਕਰਾਓ ਉਹਨਾਂ ਨੂੰ ਚੈੱਕਅਪ ਕਰਾਓ ਉਹਨੇ ਦਿਮਾਗ ਦੀ ਉਹਨਾਂ ਦੀ ਕੋਈ ਸਕੈਨਿੰਗ ਕਰਾਓ ਪਤਾ ਲੱਗੇ ਕਿ ਵਾਕਈ ਉਹ ਸਹੀ ਹੈ ਕਿ ਨਹੀਂ ਸਹੀ ਹੈਗੀ ਆ ਤੇ ਜਿਸ ਤਰ੍ਹਾਂ ਦੀ ਉਹ ਭਾਸ਼ਣबाजी ਕਰਦੇ ਨੇ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਖਾਸ ਕਰਕੇ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਹਮੇਸ਼ਾ ਹੀ ਸਾਂਝੀ ਵਾਲਤਾ ਆਪਸ ਭਾਈਚਾਰਾ ਜਿਹਨਾਂ ਨੇ ਬਣਾ ਕੇ ਰੱਖਿਆ ਅੱਜ ਵੀ ਬਣਾ ਕੇ ਰੱਖਿਆ ਹੈਗਾ ਤੇ ਅੱਗੇ ਬਣਾ ਕੇ ਰੱਖਣਗੇ ਉਹ ਇਹੋ ਜੇ ਜਿਹੜੇ ਸ਼ਰਾਰਤੀ ਅੰਸਰ ਹੈਗੇ ਉਹਨਾਂ ਦੇ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਡਾਕਟਰ ਰਾਜਕਮਰ ਚੱਬਿਆਲ ਜੀ ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝ ਕਰਨਗੇ ਜੀ ਧੰਨਵਾਦ ਜੀ ਥੈਂਕ ਯੂ ਡਾਕਟਰ ਅਵਜੋਤ ਭਾਰਤ ਰਤਨ ਬਾਬਾ ਸਾਹਿਬ ਭੀਮਰੋ ਅੰਬੇਡਕਰ ਜੀ ਦਾ ਜਿਸ ਤਰ੍ਹਾਂ ਡਾਕਟਰ ਅਵਜੋਤ ਜੀ ਨੇ ਦੱਸਿਆ ਕਿ ਉਹਨਾਂ ਦਾ 134ਵਾਂ ਜਨਮ ਦਿਹਾੜਾ ਇਕਤਾ 14 ਅਪ੍ਰੈਲ ਨੂੰ ਮਨਾਇਆ ਜਾ ਰਿਹਾ ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਜੋ ਵੀ ਟਿੱਪਣੀ ਗੁਰਪਤਵੰਤ ਸਿੰਘ ਪੰਨੂ ਸੋ ਕਾਲਡ ਗੁਰਪਤਵੰਤ ਸਿੰਘ ਪੰਨੂ ਨੇ ਕੀਤੀ ਹੈ ਉਹ ਉਸ ਦੀ ਅਸੀਂ ਇੱਕ ਤਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਵੈਸੇ ਵੀ ਜੇਕਰ ਗੱਲ ਕਰੀਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਤੇ ਜੇਕਰ ਆਪਾਂ ਸਿੱਖੀ ਦੀ ਗੱਲ ਕਰੀਏ ਤੇ ਸਾਡੇ 10ਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਸੋਚ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਵੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰੀਏ ਸਾਧ ਸੰਗਤ ਮਿਲ ਰਹੀਏ ਮਾਦੋ ਜੈਸੇ ਮਦੂ ਮਕੀਰਾ ਸੋ ਸਾਰੇ ਮਨੁੱਖਤਾ ਦੇ ਏਕਤਾ ਦੀ ਗੱਲ ਕੀਤੀ ਹੈ ਗੁਰੂਆਂ ਨੇ ਸਾਡੇ ਪੀਰਾਂ ਨੇ ਸਾਡੇ ਪਗੰਬਰਾਂ ਨੇ ਸੋ ਇੱਕ ਤਾਂ ਜਿਹੜੀ ਅਜਿਹੀ ਟਿੱਪਣੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਆਣੀ ਮੈਂ ਸਮਝਦਾ ਕਿ ਉਹ ਤਾਂ ਇੱਕ ਨਾਰਮਲ ਧਰਮ ਦੀ ਤਾਂ ਗੱਲ ਛੱਡ ਦਿਓ ਇੱਕ ਨਾਰਮਲ ਇਨਸਾਨ ਵੀ ਨਹੀਂ ਆ ਸੋ ਇਹਨਾਂ ਲੋਕਾਂ ਦਾ ਇੱਕੋ ਹੀ ਮਕਸਦ ਹੈ ਕਿ ਸਮਾਜ ਦੇ ਵਿੱਚ ਫੁੱਟ ਪਾਉਣਾ ਤੇ ਆਪਣੀ ਰਾਜਨੀਤੀ ਚਮਕਾਉਣਾ ਕਿਉਂਕਿ ਅੱਜ ਤੱਕ ਜਦੋਂ ਵੀ ਇਹਨਾਂ ਨੂੰ ਕੁਝ ਵੀ ਮਿਲਿਆ ਹੈ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਫੁੱਟ ਪਾਉਣ ਦੇ ਮਿਲਿਆ ਬਾਕੀ ਜਿੱਥੇ ਤੱਕ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਸਵਾਲ ਹੈ ਉਹ ਆਪ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਸੰਵਿਧਾਨ ਦੇ ਵਿੱਚ ਸਾਰਿਆਂ ਦੇ ਹੱਕਾਂ ਦੀ ਗੱਲ ਕੀਤੀ ਬਾਬਾ ਸਾਹਿਬ ਨੇ ਸਿਰਫ ਰੈਜ਼ਰਵੇਸ਼ਨ ਤੇ ਗੱਲ ਨਹੀਂ ਕੀਤੀ ਬਾਬਾ ਸਾਹਿਬ ਨੇ ਰਿਜ਼ਰਵ ਬੈਂਕ ਆਫ ਇੰਡੀਆ ਦਾ ਸੰਵਿਧਾਨ ਵੀ ਲਿਖਿਆ ਬਾਬਾ ਸਾਹਿਬ ਨੇ ਔਰਤਾਂ ਦੇ ਹੱਕਾਂ ਦੀ ਵੀ ਗੱਲ ਕੀਤੀ ਬਾਬਾ ਸਾਹਿਬ ਨੇ ਸਾਰੇ ਚਾਹੇ ਹਿੰਦੂ ਬਿੱਲ ਹੈ ਜਾਂ ਕੋਈ ਵੀ ਹੈ ਬਾਬਾ ਸਾਹਿਬ ਨੇ ਹਰ ਟਾਪਿਕ ਤੇ ਗੱਲ ਕੀਤੀ ਜੇਕਰ ਸੰਵਿਧਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਡਾ ਜਿਹੜਾ ਦੇਸ਼ ਨਾ ਹੁੰਦਾ ਸੋ ਜਿਹੜੇ ਲੋਕ ਬਾਬਾ ਸਾਹਿਬ ਦੇ ਖਿਲਾਫ ਆ ਜੀਆਂ ਟਿੱਪਣੀਆਂ ਕਰਦੇ ਨੇ ਪਹਿਲਾਂ ਤਾਂ ਮੈਂ ਸਮਝਦਾ ਸੀ ਗੁਰਪਤਵੰਨ ਸਿੰਘ ਪੰਨੂ ਬਾਹਰ ਸੇਫ ਰਹਿ ਸਕਦਾ ਪਰ ਹੁਣ ਮੈਨੂੰ ਲੱਗਦਾ ਕਿ ਜਦੋਂ ਦੀ ਟਿੱਪਣੀ ਕੀਤੀ ਹੈ ਸੁਣਨ ਦੇ ਵਿੱਚ ਇਹ ਆਇਆ ਕਿ ਉਹ ਅਮਰੀਕਾ ਤੇ ਕੈਨੇਡਾ ਚ ਵੀ ਨਹੀਂ ਲੱਭ ਰਿਆ ਉੱਥੇ ਵੀ ਅੰਡਰਗਰਾਉਂਡ ਹੈ ਸੋ ਅਸੀਂ ਉਹਨੂੰ ਇਹ ਬੰਗਾਰਦੇ ਹਾਂ ਕਿ ਜੇ ਹਿੰਮਤ ਹੈ ਤੇ ਪੰਜਾਬ ਚ ਆ ਕੇ ਜਾ ਇਵੇਂ ਵਿਦੇਸ਼ਾਂ ਦੀ ਧਰਤੀ ਤੇ ਵੀ ਕਤੇ ਵੀ ਬੁੱਤ ਦੇ ਸਾਹਮਣੇ ਜਾ ਕੇ ਲੋਕਾਂ ਦੇ ਸਾਹਮਣੇ ਜਹੀ ਹਰਕਤ ਕਰੇ ਤਾਂ ਲੋਕ ਜਰੂਰ ਉਹਨੂੰ ਸਬਕ ਸਿਖਾਣਗੇ ਬਾਕੀ 14 April ਨੂੰ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੱਥੇ ਵੀ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ ਉੱਥੇ ਸਾਡੇ ਕਾਰਜਕਰਤਾ ਜਾ ਕੇ ਆਪਣੇ ਝੰਡੇ ਦੇ ਡੰਡੇ ਲੈ ਕੇ ਉੱਥੇ ਜਿਹੜੇ ਬੁੱਤਾਂ ਦੇ ਸਾਹਮਣੇ ਬਾਬਾ ਸਾਹਿਬ ਦਾ ਜਨਮ ਦਿਨ ਵੀ ਮਨਾਉਣਗੇ ਤੇ ਅਜਿਹੇ ਸ਼ਰਾਰਤੀ ਅੰਸਰਾਂ ਨੂੰ ਇੱਕ ਸੰਦੇਸ਼ ਵੀ ਦੇਣਗੇ ਇੱਕ ਸਿੰਬੋਲਿਕ ਸਨੇਹਾ ਵੀ ਦੇਣਗੇ ਔਰ ਦੂਸਰਾ ਮੈਂ ਵੀ ਬੇਨਤੀ ਕਰਦਾ ਕਿ ਇਹ ਕੱਲਾ ਗੁਰਪਤਵੰਤ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਨਹੀਂ ਹੋ ਸਕਦਾ ਇਹ ਜਿਹੜੀਆਂ ਵਿਦੇਸ਼ੀ ਤਾਕਤਾਂ ਜਾਂ ਜਿਹੜੀਆਂ ਤਾਕਤਾਂ ਦੇਸ਼ ਦੇ ਵਿੱਚ ਫੁੱਟ ਪਾਉਣਾ ਚਾਹੁੰਦੀਆਂ ਚਾਹੇ ਕੋ ਕੇਂਦਰ ਸਰਕਾਰ ਹੋਵੇ ਇਹ ਸਾਰਿਆਂ ਦਾ ਕੋਈ ਇੱਕ ਇਕੱਠੇ ਇਹ ਕੱਲੇ ਦਾ ਕੰਮ ਨਹੀਂ ਹੈ ਸਾਰਿਆਂ ਦਾ ਫੁੱਟ ਪਾਉਣ ਦਾ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਦੁਬਾਰਾ ਡਿਸਟਰਬ ਕਰਨ ਦਾ ਮੈਂ ਸਮਝਦਾ ਕਿ ਕਿਸੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੜਾ ਪਲਾਨ ਹੈ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੋਮ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਆਪਣੇ ਨੂੰ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵਿਦੇਸ਼ ਮੰਤਰੀ ਵਿਦੇਸ਼ ਮੰਤਰਾਲੇ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨੌਜਵਾਨ ਜਿਸ ਤਰ੍ਹਾਂ ਬੇਰਹਿਮੀ ਦੇ ਨਾਲ ਬੇਦਰਦੀ ਦੇ ਨਾਲ ਵਿਦੇਸ਼ਾਂ ਤੋਂ ਤੁਸੀਂ ਦੇਖਿਆ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਦੇਸ਼ ਚ ਆ ਰਹੇ ਆ ਤੇ ਜੇਕਰ ਸਰਕਾਰ ਚ ਹਿੰਮਤ ਹੈ ਕੇਂਦਰ ਸਰਕਾਰ ਚ ਹਿੰਮਤ ਹੈ ਤੇ ਕੇਂਦਰ ਸਰਕਾਰ ਗੁਰਪਤਵੰਦ ਸਿੰਘ ਪੰਨੂ ਵਰਗੇ ਜਿਹੜੇ ਸ਼ਰਾਰਤੀ ਅੰਸਰ ਹੈ ਜਿਨ੍ਹਾਂ ਦਾ ਕੋਈ ਧਰਮ ਨਹੀਂ ਉਹਨਾਂ ਨੂੰ ਇਸ ਤਰ੍ਹਾਂ ਬੇੜੀਆਂ ਪਹਿਨਾ ਕੇ ਦੇਸ਼ ਦੇ ਵਿੱਚ ਲੈ ਕੇ ਆਣ ਫਿਰ ਦੇਸ਼ ਦੇ ਲੋਕ ਸੰਵਿਧਾਨ ਦੇ ਤਹਿਤ ਪੰਜਾਬ ਦੇ ਲੋਕ ਫਿਰ ਪੰਨੂ ਨੂੰ ਦੱਸਣਗੇ ਕਿ ਸੰਵਿਧਾਨ ਕੀ ਹੁੰਦਾ ਹੈ ਤੇ ਬਾਬਾ ਸਾਹਿਬ ਪੀਮਰਾਓ ਬੇੜਕ ਜੀ ਦੀ ਸੋਚ ਕਿੰਨੀ ਵੱਡੀ ਹੈ ਜੈ ਪੀਮ ਜੈ ਪੰਜਾਬ ਜੀ ਤਾਂ ਅੰਡਰ ਪ੍ਰੋਸੈਸ ਹੈ ਲਗਭਗ 10 ਦਿਨਾਂ ਵਿੱਚ ਥੋੜੇ ਦਿਨਾਂ ਵਿੱਚ ਔਰ ਡਿਸਟ੍ਰਿਕਟ ਲੈਬਲ ਇਸ ਡੈਫੀਨਿਟਲੀ ਜਿਸ ਤਰ੍ਹਾਂ ਦੱਸਿਆ ਹੀ ਆ ਫੋਰਡ